ਗੁਰੂ ਕੇ ਪਿਆਰਿਓ, ਇੱਕ ਵਾਰ ਨਾ ਟਾਹਲੀ ਪਿੰਡ ਗਏ ਹੋਏ ਸੀਗੇ, ਉੱਥੇ ਬੈਠੇ ਸੀ ਕਿਸੇ ਪਿਆਰੇ ਦੀ ਬੈਠਕ ਵਿੱਚ, ਤਦੋਂ ਦਰਿਆ ਚੜ੍ਹ ਗਏ। ਸਾਰਾ ਇਲਾਕਾ ਘਬਰਾਇਆ ਪਿਆ ਸੀ, ਦਰਿਆ ਚੜ੍ਹ ਗਏ, ਮਾਲ ਡੰਗਰ ਨੇ ਰੋੜ੍ਹ ਕੇ ਲੈ ਜਾਣਾ, ਫਸਲਾਂ ਤਬਾਹ ਹੋ ਜਾਣੀਆਂ ਨੇ, ਜਿਹੜੇ ਮਾੜੇ ਮੋਟੇ ਘਰ ਬਣਾਏ ਨੇ ਇਹ ਵੀ ਰੁੜ੍ਹ ਜਾਣਗੇ, ਕੀ ਕਰਾਂਗੇ ਅਸੀਂ? ਬਾਬਾ ਪ੍ਰੇਮ ਸਿੰਘ ਜੀ ਨੂੰ ਬੇਨਤੀ ਕੀਤੀ, ਜੀ ਸਾਡੀ ਬਾਂਹ ਪਕੜੋ। ਉਹਨਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਵਾ ਕੇ ਅਰਦਾਸ ਕੀਤੀ ਤੇ ਆਪ ਦਰਿਆ ਦੇ ਕੰਢੇ ਵੱਲ ਟਹਿਲਣ ਲੱਗ ਪਏ। ਕਹਿਣ ਲੱਗੇ ਮਹਾਰਾਜ ਭਲਾ ਕਰਨਗੇ। ਉਹ ਟਹਿਲਦੇ ਕਾਹਦੇ ਸਨ, ਅਰਦਾਸ ਕਾਹਦੀ, ਦਰਿਆ ਨੇ ਆਪਣਾ ਰੁਖ ਹੀ ਮੋੜ ਲਿਆ। ਸਾਰਿਆਂ ਨੇ ਪ੍ਰਤੱਖ ਵੇਖ ਲਿਆ ਕਿ ਬਾਬਾ ਪ੍ਰੇਮ ਸਿੰਘ ਜੀ ਦੀ ਕਮਾਈ ਉਹਨਾਂ ਦੀ ਜ਼ੁਬਾਨ ਤੋਂ ਨਿਕਲੀ ਅਰਦਾਸ ਦੀ ਬਦੌਲਤ ਪਿੰਡ ਬਚਿਆ ਹੈ। ਤੋ ਇਹੋ ਜਿਹੇ ਅਨੇਕਾਂ ਜਿਹੜੇ ਭਲੇ ਦੇ ਕਰਮ ਸਨ, ਸਤਿਗੁਰੂ ਜੀ ਨੇ ਸਤਿਕਾਰਯੋਗ ਬਾਬਾ ਪ੍ਰੇਮ ਸਿੰਘ ਸਾਹਿਬ ਜੀ ਤੋਂ ਕਰਵਾਏ। 2 ਜੂਨ 1950 ਨੂੰ ਉਹ ਚੋਲਾ ਬਦਲਦੇ ਨੇ, ਪਰ ਸਤਿਗੁਰੂ ਜੀ ਨੇ ਵੱਡੀ ਸੇਵਾ ਉਸ ਪਾਵਨ ਸਰੀਰ ਤੋਂ ਲਈ। ਅੱਜ ਆਪਣਾ ਵੀ ਫਰਜ਼ ਬਣਦਾ ਏ, ਆਪਾਂ ਵੀ ਜਾਗਦੇ ਰਹੀਏ, ਵੱਧ ਤੋਂ ਵੱਧ ਵਿੱਦਿਆ ਵੱਲ ਧਿਆਨ ਦਈਏ, ਅੰਮ੍ਰਿਤ ਛਕਣ ਵੱਲ ਧਿਆਨ ਦਈਏ, ਵਹਿਮਾਂ ਤੇ ਭਰਮਾਂ ਤੋਂ ਬਚੀਏ ਤੇ ਜਿਹੜਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਪਿਆਰ ਤੇ ਵਿਸ਼ਵਾਸ ਉਹਨੂੰ ਵੱਧ ਤੋਂ ਵੱਧ ਵਧਾਈਏ, ਤਦੇ ਹੀ ਸਾਡੇ ਇਹਨਾਂ ਸਤਿਪੁਰਖਾਂ ਨੂੰ ਯਾਦ ਕਰਨ ਦਾ ਕੋਈ ਨਾ ਕੋਈ ਲਾਭ ਹੋ ਸਕਦਾ ਹੈ। ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ ਜੀ, ਅਸੀਂ ਸਦਾ ਸਦਾ ਲਈ ਆਪਣੇ ਸਤਿਗੁਰੂ ਨਾਲ ਤੇ ਸਤਿਗੁਰੂ ਦੇ ਪਿਆਰਿਆਂ ਦੀ ਸੰਗਤ ਨਾਲ ਜੁੜੇ ਰਹੀਏ। ਇੰਨੇ ਬਚਨ ਪ੍ਰਵਾਨ ਕਰਨੇ, ਭੁੱਲ ਚੁੱਕ ਦੀ ਖਿਮਾ ਕਰਨੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।